ਮੇਰੇ ਸਾਰੇ ਪ੍ਰੈਸ ਦੇ ਵੀਰਾਂ ਦਾ, ਤੁਸੀਂ ਸਾਰੇ ਸਾਡੇ ਛੋਟੇ ਜਿਹੇ ਬੁਲਾਵੇ ਤੇ ਜਿਸ ਢੰਗ ਦੇ ਨਾਲ ਇਸ ਚੁਣਾਵੀ ਮਾਹੌਲ ਦੇ ਵਿੱਚ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪੱਖ ਜਾਣਨ ਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪੰਜਾਬ ਸੂਬੇ ਦੇ ਹੱਕ ਦੇ ਲਈ ਔਰ ਵੈਸਟ ਚੁਣਾਵ ਦੇ ਵਿੱਚ ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਦੇ ਪੱਖ ਦੇ ਲਈ ਜੋ ਪੱਖ ਰੱਖਿਆ ਜਾਂਦਾ ਅਲੱਗ-ਅਲੱਗ ਲੀਡਰਸ਼ਿਪ ਵੱਲੋਂ, ਤੁਸੀਂ ਰੋਜ਼ ਮੌਜੂਦ ਰਹਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ, welcome ਕਰਦਾ। ਅੱਜ ਦਾ ਜਿਹੜਾ ਬੜਾ ਅਹਿਮ ਮੁੱਦਾ ਨਸ਼ਿਆਂ ਨੂੰ ਲੈ ਕੇ ਜੋ ਇਹ ਸਰਕਾਰ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਬਾਬਤ ਕੁਝ ਸਰਕਾਰ ਦਾ ਸਹੀ ਚਿਹਰਾ ਤੁਹਾਨੂੰ ਦਿਖਾਉਣ ਦੇ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਹਨੂੰ ਆਦਰਨੀय ਅਨਿਲ ਸਰੀਨ ਜੀ, ਜੋ ਸਾਡੇ ਸੂਬੇ ਦੇ ਜਨਰਲ ਸੈਕਟਰੀ ਨੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਦਿਆਲ ਸਿੰਘ ਸੋਢੀ ਜੀ, ਸਰਦਾਰ ਸਾਡੇ ਸਪੋਕਸਪਰਸਨ ਆਦਰਨੀय ਪ੍ਰਿਤਪਾਲ ਸਿੰਘ ਬੱਲਿਆਵਾਲ ਜੀ ਔਰ ਸਪੋਕਸਪਰਸਨ ਮੇਰੇ ਵੀਰ ਡਾਕਟਰ ਕਮਲਜੀਤ ਸੋਈ ਜੀ ਔਰ ਤੁਹਾਡੇ ਸਾਰਿਆਂ ਦੇ ਮਿੱਤਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਇਹ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ ਤੁਹਾਡੇ ਨਾਲ ਗੱਲਬਾਤ ਰੱਖਣਗੇ।
ਤੁਹਾਡਾ ਸਾਰੇ ਭਰਾਵਾਂ ਦਾ ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੀ ਜਨਤਾ ਨੇ ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ ਬਾਨਵੇਂ ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੇ ਔਰ ਜਦੋਂ ਭੇਜੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਅਦੇ ਕੀਤੇ ਸੀਗੇ, ਜਿੱਥੇ ਚੌਵੀ ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ, ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ, ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ, ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕੀਤਾ ਸੀਗਾ, ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ ਔਰ ਇੱਕ ਹੋਰ ਵਾਅਦਾ ਜਿਹੜਾ ਕੀਤਾ ਸੀਗਾ ਕਿ ਪੰਜਾਬ ਵਾਸਤੇ, ਉਹ ਸੀਗਾ ਨਸ਼ਾ ਮੁਕਤ ਪੰਜਾਬ। ਤਿੰਨ ਮਹੀਨਿਆਂ 'ਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ, ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ। ਅੱਜ ਤਿੰਨ ਸਾਲ ਹੋ ਗਏ, ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਘਰ ਘਰ ਵਿਕਣ ਲੱਗ ਪਿਆ। ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ ਕਿ ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਢਿੰਡੋਰਾ ਪਿੱਟਦੀ ਹੋਵੇ, ਔਰ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਪੰਜ ਸੌ ਸਮਗਲਰਸ ਨੂੰ ਅਰੈਸਟ ਕਰਨ ਦੀ ਗੱਲ ਕਰਦੀ ਹੋਵੇ, ਨੌਂ ਹਜ਼ਾਰ ਸਤਾਸੀ ਐਫ ਆਈ ਆਰ ਦਰਜ ਕਰਨ ਦੀ ਗੱਲ ਕਰਦੀ ਹੋਵੇ, ਸਿਰਫ ਨਸ਼ਾ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ ਇੱਕ ਮਾਰਚ ਦੇ ਬਾਅਦ ਦਾ ਇਹ ਡਾਟਾ ਹੈ, ਜਦੋਂ ਦਾ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦਾ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ ਹੈ, ਉਹਦੇ ਬਾਵਜੂਦ ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ। ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਦ੍ਰਿੜ ਸੰਕਲਪ ਹੋਵੇ, ਤੇ ਆਪਾਂ ਅਕਸਰ ਪੰਜਾਬੀ ਦੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ ਆ। ਇਹਦੇ ਮੰਤਰੀ, ਇਹਦੇ ਸੰਤਰੀ, ਇਹਨਾਂ ਦੇ ਕਾਰਜਕਰਤਾ ਖੁਦ ਉਹਦੇ ਵਿੱਚ ਨਾਲ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਨੇ ਸਮਗਲਰਸ ਨੂੰ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਮਲਵਿੰਦਰ ਕੰਗ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਾਜਪਾ ਸਮਗਲਰਾਂ ਦੇ ਨਾਲ। ਉਹ ਇਸ਼ੂ ਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲੋਂ ਪੰਜ ਗ੍ਰਾਮ, ਨੋਟ ਕਰਨਾ, ਕਿਸੇ ਬੰਦੇ ਕੋਲੋਂ ਪੰਜ ਗ੍ਰਾਮ ਡਰੱਗਸ ਫੜੀਆਂ ਗਈਆਂ ਸੀ, ਕੋਰਟ ਨੇ ਉਹਨੂੰ ਜ਼ਮਾਨਤ ਦਿੱਤੀ ਔਰ ਜ਼ਮਾਨਤੀ ਨੂੰ ਤੁਸੀਂ ਅਸੀਂ ਸਾਰੇ ਜਾਣਦੇ ਹੋ, ਕਿਸੇ ਨੇ ਜ਼ਮਾਨਤ ਦੇਣੀ ਹੋਵੇ ਤੇ ਮਿਊਨਿਸਪਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਟੈਸਟ ਕਰਦਾ ਕਿ ਹਾਂ ਇਹ ਬੰਦਾ ਰਾਮ ਸਿੰਘ, ਸ਼ਾਮ ਸਿੰਘ ਜਾਂ ਫਲਾ ਫਲਾ ਹੈਗਾ। ਕਰਦੇ ਆਪਾਂ ਸਾਰੇ ਕਾਉਂਸਲਰ ਜ਼ਮਾਨਤੀ ਅਸੈਸ ਕਰਨਾ ਹੁੰਦਾ, ਕੋਰਟ ਦਾ ਪ੍ਰੋਸੀਜਰ ਹੈ। ਸਿਰਫ ਉਸ ਨੇ ਜਿਹੜਾ ਜ਼ਮਾਨਤੀ ਸੀਗਾ ਉਹ ਵੀ ਉਸ ਵਿਕਟਮ ਦਾ ਜਾਂ ਕਹਿ ਲਈਏ ਕਲਪਰੇਟ ਦਾ ਦਾਦਾ ਸੀਗਾ, ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ ਇਹ ਫਲਾਂ ਸਿੰਘ ਫਲਾਂ ਸਿੰਘ ਹੈਗਾ, ਮੇਰੇ ਮਹੱਲੇ ਚ ਰਹਿੰਦਾ। ਤੇ ਇਹਨਾਂ ਨੇ ਕੀ ਕਿਹਾ? ਭਾਰਤੀ ਜਨਤਾ ਪਾਰਟੀ ਡਰੱਗਸ ਦੇ ਸਮਗਲਰਾਂ ਨਾਲ ਮਿਲ ਗਈ ਹੈ। ਓਏ ਉਹ ਤੇ ਪੰਜ ਗ੍ਰਾਮ ਜਿਹਨੂੰ ਫੜਿਆ ਸੀਗਾ ਉਹਦੀ ਜ਼ਮਾਨਤੀ ਦੀ ਆਇਡੈਂਟੀਫਾਈ ਕੀਤੀ ਸੀਗੀ, ਆਇਡੈਂਟੀਫਿਕੇਸ਼ਨ ਕੀਤੀ ਸੀ, ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ। ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰਾਂ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ, ਇਹ ਮਾਮਲਾ ਹੈ ਅਠਾਈ ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ ਐਫ ਆਈ ਆਰ the copy ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? ਪੰਜਾਹ ਗ੍ਰਾਮ ਹੈਰੋਇਨ। ਤੇ ਪੰਜਾਹ ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ।
ਇਹ ਤੁਸੀਂ ਸਾਰੇ ਦੇਖ ਰਹੇ ਹੋ ਐਫ ਆਈ ਆਰ, ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ। ਹੁਣ ਅਗਲੀ ਤੁਸੀਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕਰਦਾ ਹੈ। ਇਹ ਉਹਦੀ ਫੇਸਬੁੱਕ ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਹੈ? ਆ ਕਰ ਲਓ ਫੋਟੋ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ। ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ ਐਫ ਆਈ ਆਰ ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਸਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਮੈਂ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ ਤੁਸੀਂ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪੱਖ ਦੇ ਵਿੱਚ? ਆ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਲਾਈਵ ਵੀਡੀਓ ਆ, ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ।
ਆਵਾਜ਼ ਕੱਟੋ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।